ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਮਨਪ੍ਰੀਤ ਡਈ ਅੱਜ ਮਾਲਣ ਬਣੀ ਆ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਾਗ ਵਿੱਚ ਨਵੇਂ ਬੂਟੇ ਲਵਾਉਣ ਡਈ ਆਂ।
ਕਿਹੜੇ ਕਿਹੜੇ ਲਵਾਉਣ ਡਏ ਆ?
ਹੈਂ?
ਕਿਹੜੇ ਕਿਹੜੇ?
ਅਮਰੂਦ ਦੇ ਲਵਾਉਣ ਡਈ ਆਂ, ਹਿਸਾਰ ਅਮਰੂਦ।
ਕਿਹੜਾ?
ਹਿਸਾਰ।
ਹਿਸਾਰ ਅਮਰੂਦ?
ਹਾਂ।
ਅੱਛਾ।
ਤੇ ਨਾਲ ਨਾਲ ਜਿਹੜੇ ਨਿੰਬੂ ਨੂੰਬੂ ਹੈਗੇ ਆ ਲੱਗੇ ਜੜ੍ਹਾਂ ਦੇ ਵਿੱਚ, ਉਹ ਤੋੜਨ ਡਈ।
ਲੁਕੇ ਛੁਪੇ ਲੱਭ ਗਏ ਆ।
ਹਾਂ।
ਵਾਹਵਾ ਝੋਲੀ ਭਰ ਲਈ।
ਟੋਟਲੀ ਓਦਾਂ ਨਾ। ਲੱਗੇ ਰਹਿੰਦੇ ਨੇ।
ਇਹ ਫਿਰ ਜਿੱਦਾਂ ਕੀ ਕਹਿ ਦਿੰਦੇ ਆ?
ਹੈਂ?
ਕੀ ਕਹਿ ਦਿੰਦੇ ਜਿੱਦਾਂ?
ਬਾਰਾਮਾਸੀ ਸਮਝ ਲਓ ਫਿਰ।
ਹਾਂ, 12 ਮਹੀਨੇ ਹੀ।
ਹਾਂ।
ਤੇ ਲੱਗੀ ਜਾਂਦੇ ਗਾਂਹ ਦੇ ਗਾਂਹ। ਹੁਣ ਤੇਰੇ ਕੋਲ ਕਿੱਲੋ
ਇੰਨਾ ਕੁ ਫਾਇਦਾ ਵਾ, ਕਿੱਲੋ ਹੋ ਹੀ ਗਏ ਹੋਣੇ।
ਆਹੋ ਕੇ ਅਚਾਰ ਪੈ ਜਾਣਾ ਵਾ। ਕਿੰਨੇ ਸੋਹਣੇ ਲੱਗਣ ਡਏ ਆ।
ਬਿਲਕੁਲ ਬੀ ਨਹੀਂ ਹੈਗੇ ਇਹਦੇ ਵਿੱਚ ਤੇ ਰਸਾ ਵੀ ਬੜਾ ਨਿਕਲਦਾ ਵਾ ਇਹਦੇ ਚੋਂ। ਤੇ ਹੈ ਵੀ ਬਿਲਕੁਲ ਆਰਗੈਨਿਕ ਵਾ, ਆਰਗੈਨਿਕ ਦਾ ਸਾਡਾ ਸਰਟੀਫਿਕੇਟ ਵੀ ਬਣਿਆ ਵਾ।
ਅੱਛਾ।
ਤੇ ਹੁਣ ਆਹ ਵਾਲਾ ਫਰੂਟ ਆਉਣਾ ਵਾ ਨਾ ਜਦੋਂ, ਉਦੋਂ ਫਿਰ ਭੈਣ ਭਰਾ ਬੁਕਿੰਗ ਕਰਾ ਲੈਣ।
ਕਿੰਨੇ ਕਿੰਨੇ ਚਾਹੀਦੇ ਆ, ਕਿੰਨੇ ਕਿੰਨੇ ਕਿੱਲੋ ਕਿਹਨੂੰ ਕਿਹਨੂੰ ਚਾਹੀਦੇ ਆ?
ਆਹੋ।
10 ਕਿੱਲੋ ਸਾਡੇ ਲਿਖ ਲਓ।
ਹੈਂ?
10 ਕਿੱਲੋ ਸਾਡੇ ਲਿਖ ਲਓ।
ਆਹੋ, ਜਿੰਨਾ ਬਾਜ਼ਾਰ ਦਾ ਰੇਟ ਹੋਊਗਾ, ਉਹਦੇ ਨਾਲੋਂ 10 ਰੁਪਈਏ ਘੱਟ ਦੇ ਦਿਓ।
ਜਾ ਸਾਲੀ ਨਾ ਹੋਵੇ ਤੇ ਅਸੀਂ ਤੇ ਅੱਛਾ, 10 ਰੁਪਈਏ ਘੱਟ।
ਡਿਸਕਾਊਂਟ। ਆਹੋ।
ਤੇ 5 ਕਿੱਲੋ ਦੇ ਪੈਸੇ ਲਵੀਂ ਤੇ 5 ਕਿੱਲੋ ਫ੍ਰੀ ਦਿਆ ਕਰ ਪਹਿਲੀ ਵਾਰ।
ਤੇ ਤੁਸੀਂ ਸੁੱਖਣਾ ਸੁੱਖੋ ਵੀ ਬੂਟੇ ਐ ਕਿਤੇ ਭਰ ਜਾਣ ਤੇ ਲੱਦ ਜਾਣ ਤੇ ਫਿਰ ਇੱਕ ਇੱਕ ਬੂਟਾ ਦੇ ਦਾਂਗੇ ਤੁਹਾਨੂੰ।
ਚਲੋ ਫਿਰ, thank you, thank you.
ਇੱਕ ਬੂਟਾ ਭਾਵੇਂ ਵੇਚ ਲਿਓ।
ਇੱਕ ਬੂਟਾ ਤੁਸੀਂ ਸਾਨੂੰ ਏਦਾਂ ਕਰਿਓ, ਸਾਨੂੰ ਸਾਰੇ ਟੀਮ ਮੈਂਬਰਾਂ ਨੂੰ ਇੱਕ ਬੂਟਾ ਦੇ ਦਿਓ।
ਮੰਨ ਲਓ ਫਿਰ। ਕਿਹੜਾ ਮੰਨਣਾ ਈ?
ਜਿਹੜਾ ਵੀ ਦੇ ਦੋਗੇ ਸਾਨੂੰ ਵਿਹਲਾ ਮੁਫਤ ਦੀ ਕੀ ਕਹਿੰਦੇ ਹੁੰਦੇ, ਪਿਆਰ ਦੀ ਚਪੇੜ ਹੀ ਨਹੀਂ ਮਾਨ ਫ੍ਰੀ ਦੀ। ਤੇ ਬੂਟਾ ਤੇ ਫਿਰ ਬੂਟਾ ਹੀ ਆ।
ਕਹਿ ਹੀ ਦੇਈਦੀ ਹੈ ਜਦੋਂ ਚਪੇੜ ਵੱਜ ਕੇ ਪੀੜ ਹੁੰਦੀ ਹੈ।
ਪਤਾ ਫੇਰ ਲੱਗਦਾ।
ਪਤਾ ਫੇਰ।
ਉਹ ਸ਼ਰਮਿੰਦਿਆਂ ਵਾਂਗ ਭਾਵੇਂ ਓਦਾਂ ਬੰਦਾ ਭਾਵੇਂ ਨਾ ਆਖੇ।
ਇੱਥੇ ਸਾਡੀ ਨਹਿਰ ਤੇ ਢੇਊ ਲੱਗੇ ਆ। ਉਹਨੂੰ ਹੁਣ ਫੁੱਲ ਪੈ ਗਿਆ ਵਾ।
ਕਿੱਥੇ ਢੇਊ?
ਢੇਊ ਤੇ ਉੱਥੇ ਜੀ, ਉਹ ਨਹੀਂ ਦਿਖਣੇ ਤਾਂ।
ਉਹ ਨਹੀਂ ਦਿਖਣੇ।
ਤੇ ਉਹ ਅੰਬ ਵਾ, ਉਹਨੂੰ ਐਰਕਾਂ ਅੰਬ ਵੀ ਲੱਗਣਗੇ। ਹਾਂ। ਸਾਡੇ ਵਰਗੇ ਸਾਡਾ ਸਮਾਂ ਹੁੰਦਾ ਨਾ ਨਿੱਕੇ ਹੁੰਦਿਆਂ ਵਾਲਾ।
ਵੇ ਲੋਕੇਸ਼ਨ ਕਿੰਨੀ ਵਧੀਆ ਆਉਣ ਡਈ।
ਜਦੋਂ ਬਣਨੀ ਪ੍ਰੀ ਵੈਡਿੰਗ। ਮੈਂ ਮਨਜੋਤ ਨੂੰ ਕਹਿਣ ਡਈ, ਜਿਹੜਾ ਉਹ ਨਹੀਂ ਬਣਾਉਂਦੇ ਹੁੰਦੇ ਅੜੀਏ, ਜਿੱਦਾਂ ਮਤਲਬ ਏਦਾਂ ਚਾਰ ਉਹ ਲਾ ਕੇ ਡੰਡੇ ਜੇ, ਮਤਲਬ ਮਜ਼ਬੂਤ, ਤੇ ਏਦਾਂ ਛੱਤ ਪਾ ਕੇ ਤੇ ਉੱਤੇ ਪਰਾਲੀ ਜਿਹੀ ਸੁੱਟੀ।
ਆਹੋ, ਕੀ ਉਹਨੂੰ ਮੁਸਾਫਰ ਕਿੱਦਾਂ ਕਹਿੰਦੇ ਹੁੰਦੇ ਆ?
ਆਹੋ, ਉਹ ਤੇ ਬਹਿਣ ਵਾਲਾ ਹੈ ਡਰਨਾ ਜਿਹਾ ਜਿੱਦਾਂ ਹਨਾ।
ਜਿੱਦਾਂ ਆਪਾਂ ਜਵਾਰ ਲਾਉਂਦੇ ਛੱਲੀਆਂ, ਹਾਂ। ਉਹਨੂੰ ਪੈਂਦੇ ਨੀ ਹੁੰਦੇ ਕਾਂ ਤੇ ਉੱਤੇ ਉਹਨਾਂ ਬਣਾਇਆ ਹੁੰਦਾ ਢਾਰਾ ਜਿਹਾ ਉਹ।
ਹਾਂ, ਹਾਂ।
ਕਈ ਵਾਰ ਫਿਲਮਾਂ 'ਚ ਨਹੀਂ ਵੇਖਿਆ, ਫਿਲਮਾਂ 'ਚ ਵੀ?
ਆਹੋ, ਫਿਲਮਾਂ ਗਾਣਿਆਂ 'ਚ ਹੀ ਆਉਂਦਾ ਨਾ ਉਹ ਵੀ ਪ੍ਰੀ ਵੈਡਿੰਗ 'ਚ। ਉਹ ਵਾਲਾ ਇੱਥੇ ਬਣਾਵਾਂਗੇ।
ਅੱਛਾ।
ਨਾਲੇ ਇੱਥੋਂ ਆਉਂਦੇ ਜਾਂਦੇ ਲੰਘਣਾ ਵੇਖਾਂਗੇ ਤੇ ਜਿਹੜਾ ਉਹ ਬਣਾਉਣਾ ਵਾ ਅੱਗੇ, ਮਤਲਬ ਏਦਾਂ ਪੈਨਲ ਜਿਹੀ ਵਾਲਾ ਪੁਲ ਪਾਲ ਜਿਹਾ, ਉਹ ਵੀ ਆਪਣਾ ਇੱਥੇ ਹੀ ਕਰਨਾ।
ਲਾਗੇ ਲਾਗੇ ਹੀ?
ਹਾਂ।
ਠੀਕ ਆ।
ਤੇ ਜਿਹੜੇ ਆ ਇੱਕ ਕੱਚਾ ਘਰ ਉੱਥੇ ਬਣਾਉਣਾ ਵਾ, ਇੱਕ ਜਾਂ ਦੋ, ਫੇਰ ਜੇ ਚੱਲ ਗਿਆ ਨਾ ਗਾਂਹ ਕੰਮ ਜ਼ਿਆਦਾ, ਹਨਾ, ਬਾਬਾ ਸੁੱਖ ਰੱਖੇ, ਚੱਲ ਜੂਗਾ।
ਚੱਲੂਗਾ, ਸਾਰੇ ਕੰਮ ਹੋਣੇ ਹੌਲੀ ਹੌਲੀ।
ਪੋਜ਼ਿਟਿਵ। ਫੇਰ ਆਹ ਜਿਹੜੀ ਘਰ ਨਾਲ ਦੀ ਹੈ ਨਾ,
ਆਹੋ, ਜਿੱਥੇ ਬਰਸਨ ਬੀਜਿਆ।
ਹਾਂ। ਫਿਰ ਉੱਥੇ ਵੀ ਕੱਚੇ ਘਰ ਈ ਬਣਾਉਣੇ ਆ।
ਬਾਬਾ ਸਾਥ ਦੇਈ ਜਾਵੇ, ਕਿਰਪਾ ਕਰੇ ਤੇ ਹੌਲੀ ਹੌਲੀ ਸਾਰੀਆਂ ਰੀਝਾਂ ਪੂਰੀਆਂ ਹੋਣਗੀਆਂ। ਹਾਂ। ਤੇ ਮਿਹਨਤ ਨੂੰ ਫਲ ਤੇ ਲੱਗਣਾ ਈ ਆ।
ਮਜ਼ਾ ਆਈ ਜਾਂਦਾ। ਮੈਨੂੰ ਸੋਚ ਸੋਚ ਕੇ ਮਜ਼ਾ ਆਈ ਜਾਂਦਾ। ਓਦਣ ਆਪਾਂ ਵਲੌਗ ਪਾਇਆ ਨਾ, ਫਿਰ ਇੱਕ ਦੀਦੀ ਇੱਧਰ ਪਿੰਡ ਪਤਾ ਨਹੀਂ ਕਿਹੜਾ ਦੱਸਿਆ ਸੀ ਉਹਨੇ, ਦੂਰ ਈ ਆ ਕਿਤੇ, ਤੇ ਉੱਥੋਂ ਦੇ ਨਾ ਹਨਾ, ਤੇ ਮਤਲਬ ਸੋਚ ਲਈਦਾ ਹਨਾ ਵਲੌਗ ਪਾ ਕੇ ਤੇ ਕੀ ਹੋਣਾ ਵਾ, ਬੜਾ ਕੁਛ ਪਤਾ ਲੱਗਦਾ। ਉਹਨਾਂ ਨੇ ਆਪਣੇ ਘਰ ਵਾਸਤੇ ਈ ਬਣਾਇਆ ਵਾ ਮਾਮੀ ਜੀ। ਅੱਛਾ। ਜਿੱਦਾਂ ਮਤਲਬ ਚੁੱਲ੍ਹਾ ਚਾਲ੍ਹਾ ਨਾ, ਤੇ ਉਹਨਾਂ ਨੇ ਕੱਚਾ ਘਰ ਬਣਾਇਆ ਵਾ, 9-10 ਲੱਖ ਰੁਪਈਆ ਲੱਗਾ ਓਦਾਂ। ਅੱਛਾ। ਸ਼ੌਂਕ ਦਾ ਮੁੱਲ ਨਹੀਂ ਨਾ ਹੁੰਦਾ ਕੋਈ ਵੀ। ਤੇ ਉਹ ਬੜਾ ਈ ਸੋਹਣਾ ਉਹਨਾਂ ਦਾ ਕੱਚਾ ਘਰ ਬਣਿਆ ਵਾ, ਅੱਗੇ ਚੌਂਕਾ ਵਾ, ਚੁੱਲ੍ਹੇ ਬੜੇ ਸੋਹਣੇ ਬਣੇ ਆ। ਅੱਛਾ। ਜਿੱਦਾਂ ਚੁੱਲ੍ਹਾ ਵਰਤਣਾ ਵਾ ਉੱਥੇ, ਨਾਲੇ ਨਿਆਣੇ ਖੇਡ ਲੈਂਦੇ ਆ, ਉਹਨਾਂ ਨੇ ਉੱਥੇ ਈ ਨਿਆਣੇ ਦੀਆਂ ਗੱਡੀਆਂ ਗੁੱਡੀਆਂ ਰੱਖੀਆਂ ਵਾ। ਅੱਛਾ। ਤੇ ਉੱਥੇ ਖੇਡਦੇ। ਫਿਰ ਉਹਨਾਂ ਨੇ ਦੱਸਿਆ, ਫਿਰ ਮੈਂ ਕਿਹਾ ਵੀ ਤੁਸੀਂ ਕਿਹਦੇ ਕੋਲ ਬਣਾਇਆ ਵਾ, ਇੰਸਟਾ ਤੇ ਗੱਲ ਹੋਈ ਨਾ ਫਿਰ। ਤੇ ਫਿਰ ਉਹ ਕਹਿੰਦੇ ਵੀ ਇਹ اوہناں ਦਾ ਕੋਈ ਰਿਸ਼ਤੇਦਾਰ ਸੀਗਾ, ਫਿਰ اوہنے ਨੰਬਰ ਦਿੱਤਾ। ਅੱਛਾ। ਫਿਰ ਪਹਿਲਾਂ اوہناں ਨੇ ਗੱਲ ਕੀਤੀ، ہن اوہ ਮਿਸਤਰੀ ਨੇ ਆਉਣਾ ਵਾ ਇੱਥੇ।
ਅੱਛਾ। ਹਾਂ। ਆਹ ਤੇ ਕਿੰਨਾ ਕੁ ਮਿਲਦਾ ਵਾ ਮੁੜ ਕੇ?
ਹਾਂ, ਜਗਰਾਉਂ ਲਾਗੋਂ ਆਉਣੇ।
ਅੱਛਾ।
ਹਾਂ।
ਲੰਮਾ ਚੌੜਾ ਚੱਲਣ ਡਿਆ ਕੰਮ ਫਿਰ।
ਆਹੋ, ਫਿਰ ایتھے تے کنے جنیاں نوں پچھیا، فیر نہیں نا ہیگا ہنا۔
نالے جنی ہسٹری تسیں دسدے آ، اوہناں نوں سمجھ وی نہیں لگدی کئیاں مستریاں نوں کہ لگ جاندی۔
ہاں، اوہ نقشہ وی بنیا پیا وا۔ سارا کچھ بنیا وا، پر ہن سمجھ وی اگے چاہیدی اے نا۔
چل کوئی نہیں، ہن کنکاں وڈھیاں جانیاں۔
ماڈل جیہا ای بننا وا۔
مینوں وی بڑے جنیاں نے پچھیا، منپریت ہونا ولاگ پایا وا، کم شروع کیتا وا۔ ہاں۔ تے اسیں آکھیا ہن اجے کنکاں وڈھیاں جان گیاں، مٹی مُٹی پؤگی ساری فیر۔
دا چکر وا نا۔
ایس مہینے شروع ہو ای جانا وا۔
ہاں۔
4-5 تریک ہو گئی آ۔
وی آ 10 دناں بعد میں آؤں گا۔ ہن ہو گئے آ، 3 کو دن ہو گئے گل ہوئی۔
ہفتہ رہ گیا۔
ہاں۔
چلو بابا کرپا کرے۔
ہون ڈیا وا وی چھیتی چھیتی لنگھ جان۔
بن جاوے ہن چھیتی چھیتی۔
10واں دن آ جے۔
جدوں سیال ہوندا نا، اودوں دن چھیتی لنگھدے آ۔ ہیں؟ جدوں سیال ہوندا نا، اودوں دن چھیتی لنگھدے کہ رات سوں کے لنگھ جاندی۔
جیہڑی چیز دی اڈیک ہو جاندی اے نا، اوہ نہیں چھیتی لنگھدی۔
ہوندی آ، پر جدوں راتاں لمیاں ہون نا، رات سوں جائیے تے دن چڑھدا وا۔ جدوں گرمیاں چ دن <laughs> نہیں نہیں، ایڈی گل نہیں ہو سکدی۔
کتے منجوت ای نہ مکر جے۔
ساریاں دی صلاح نال کم ہون ڈیا۔
شروع کر لئیے ہنا۔
نہیں نہیں، کوئی گل نہیں، سارا کم ہوؤگا۔
ایہہ وچ کئی جنے کہن ڈئے سیگے، جنے تہاڈے کول ہیگے اونے تسیں لا بہنے آ، فیر تسیں خالی ہو جانا۔
ایویں خالی ہو جانا۔
میں سوچ لیا، میں کہیا ہائے کتے ایداں ای نہ ہو جائے نا۔
نہیں ہوندا۔
فیر کہندے جے کتے منجوت دا علاج لوج کراؤنا پے گیا ہنا، فیر میں چل کوئی نہیں، پیلی ہیگی، فیر ویچ لاں گے۔
نہ نہ، منجوت دا علاج دی لوڑ ای نہ پوے، مہاراج ٹھیک ٹھاک وا، ایداں ای سیٹلمنٹ رہوے تے سارا کجھ ٹھیک آ۔
نا جدوں منجوت بارے پچھ لیندے آ، فیر میں مطلب فیر میرا من جیہا ڈرن لگ
دکھی جیہا ہو جاندا وی ہائے ایداں نا کداں۔
مینوں ہو جاندا، ہائے سچی جے فیر فیر کسے کول وی پیسے منگے تے اگلے نے کہنا ਪਹਿਲਾਂ ਤੇ ਉੱਧਰ ਲਾਉਣ ਡੇ ਸੀਗੇ, ਹੈਗੇ ਸੀਗੇ ਤੇ ਲਾਉਣ ਡੇ ਸੀਗੇ ਹਨਾ।
نہیں نہیں۔
ਤੇ ਪਰ ਫਿਰ ਵੀ ਹਨਾ ਬੜੇ ਔਖੇ ਜੋੜੇ ਹੁੰਦੇ ਆ।
ਨਹੀਂ, ਕੋਈ ਗੱਲ ਨਹੀਂ ਆ, ਸਾਰਾ ਕੁਛ ਵਧੀਆ ਹੋ ਜਾਣਾ। ਦਵਾਈ ਚੱਲਣ ਡਈ, ਠੀਕ ਠਾਕ ਆ, ਕੋਈ ਉਹਨੂੰ ਕੋਈ ਮੁਸ਼ਕਲ ਥੋੜ੍ਹੀ ਆ ਕਿਸੇ ਗੱਲ ਦੀ।
ਜਦੋਂ ਕੋਈ ਕਹਿ ਦਿੰਦਾ ਫਿਰ ਮੈਨੂੰ ਡਰ ਜਿਹਾ ਲੱਗ ਜਾਂਦਾ।
ਉਹ ਫਿਰ ਉੱਧਰ ਧਿਆਨ ਹੋ ਜਾਂਦਾ ਨਾ ਇਸ ਤਰ੍ਹਾਂ, ਫਿਰ ਨੈਗੇਟਿਵ ਜਿਹੀ ਸੋਚ ਹੋ ਜਾਂਦੀ ਆ। ਕੋਈ ਗੱਲ ਨਹੀਂ।
ਤੇ ਅਸੀਂ دوویں ਜੀਅ ਬੜੇ ਖੁਸ਼ ਰਹੀਦਾ ਵਾ ਵੀ ਨਹੀਂ, ਆਪਾਂ ਠੀਕ ਵਾਂ।
ਕੁਛ ਨਹੀਂ ਹੋਣਾ। ਮਾਲਕ ਨੇ ਬਰਕਤ ਪਾ ਦੇਣੀ ਆ ਜਦੋਂ ਆਪਾਂ ਕੰਮ ਕੋਈ ਸ਼ੁਰੂ ਕਰਨਾ ਵਾ। ਪਹਿਲਾਂ ਲਾਉਣੇ ਆ ਤੇ ਫੇਰ ਹੀ ਕਰਾਉਣੇ ਆ।
ਹੋਰ।
ਤੇ ਫੇਰ ਆਪੇ ਜਦੋਂ ਹੁਣ ਸਾਡੇ ਲਾਗੇ ਸ਼ਾਗੇ ਇੱਥੇ ਹੈ ਵੀ ਨਹੀਂ ਆ ਕੋਈ।
ਆਹੋ ਹਨਾ, ਫਿਰ ਵੀ ਦੁਨੀਆ ਵੀ ਬੜੀ ਆ ਫਿਰ। ਚਲੋ ਵੀ ਆਪਣੇ ਇਲਾਕੇ 'ਚ ਵੀ ਹੋਣਾ ਹੀ ਚਾਹੀਦਾ।
ਹੋਣਾ ਚਾਹੀਦਾ, ਨੇੜੇ ਵਾਲਿਆਂ ਨੂੰ ਫਾਇਦਾ ਹੋ ਜਾਂਦਾ ਵਾ।
ਆਹੋ।
ਕਈ ਹੁੰਦਾ ਕਿ ਜਿੱਦਾਂ ਬਹੁਤ ਦੂਰ ਜਾਣਾ ਪੈਂਦਾ, ਫਿਰ ਉਹਨਾਂ ਦਾ ਪੈਸਾ ਵੀ ਜ਼ਿਆਦਾ ਲੱਗਦਾ ਵਾ। ਆਪਣੇ ਸਾਡੇ ਜਿਹੜੇ ਲੋਕਲ ਵਾਲੇ ਹੁੰਦੇ, ਕਈ ਜਾਣ ਪਛਾਣ ਵਾਲੇ ਹੁੰਦੇ, ਕਈ ਸ਼ੌਂਕ ਦੇ ਤੌਰ ਤੇ ਵੀ ਹੁੰਦੇ, ਉਹਨਾਂ ਨੂੰ ਲੈਸ ਵੀ ਕਰ ਦਈਦਾ ਵਾ। ਸਾਰਾ ਕੁਛ ਵੇਖਣਾ ਪੈਂਦਾ।
ਬਣਿਆ ਹੋਵੇ ਸਹੀ।
ਹਾਂ, ਫਿਰ ਤੇ ਕੋਈ ਗੱਲ ਨਹੀਂ।
ਘਾਟਾ ਵਾਧਾ ਨਾਲ ਹੀ ਹੁੰਦਾ।
ਹੁੰਦਾ ਵਾ। ਜਿੱਦਾਂ ਹੁਣ ਕਈ ਵਾਰ ਹੁੰਦਾ ਕਿ ਰੋਜ਼ ਹੀ ਕਿਸੇ ਨਾ ਕਿਸੇ ਨੇ ਆਉਣਾ, ਕਈ ਵਾਰ ਕੋਈ ਦਿਨ ਖਾਲੀ ਵੀ ਹੁੰਦਾ ਵਾ। ਤੇ ਜੇ ਆਪਾਂ ਕਿਸੇ ਨੂੰ ਲੈਸ ਕਰ ਲਾਂਗੇ ਤੇ ਸਾਡਾ ਰੋਜ਼ ਹੀ ਕੰਮ ਚੱਲਦਾ ਰਹੂਗਾ, ਤੇ ਉਹ ਸਗੋਂ ਸਭ ਤੋਂ ਵਧੀਆ ਵਾ।
ਪਰ ਇਹ ਸੀਜ਼ਨ ਦੇ ਸੀਜ਼ਨ ਹੀ ਚੱਲਣੇ ਆ ਨਾ।
ਸੀਜ਼ਨ ਵਿੱਚ ਵੀ ਗੱਲ।
ਹੁਣ ਪ੍ਰੀ ਵੈਡਿੰਗ ਆ ਹਨਾ, ਮੰਨ ਲਾ ਵੀ ਕੱਚੇ ਕੁਆਰਿਆਂ ਵਾਲਾ ਹੀ ਕੰਮ ਹੋ ਜਾਂਦਾ ਵਾ ਹਨਾ। ਬਹੁਤ ਟਾਈਮ ਪਹਿਲਾਂ ਵੀ ਨਹੀਂ ਕਰਾਉਣੀ ਚਾਹੀਦੀ।
ਚਾਹੀਦੀ, ਹਾਂ।
ਵੀ ਜਿੱਦਾਂ ਮਹੀਨਾ ਕੁ ਰਹਿ ਜਾਂਦਾ ਵਿਆਹ ਤੇ ਤਿਆਰੀਆਂ ਸ਼ਿਆਰੀਆਂ ਹੋਣ ਡੀਆਂ, ਫੇਰ ਹੀ ਹੁੰਦੀ ਆ।
ਫੇਰ ਹੀ ਹੁੰਦੀ, ਸਹੀ ਗੱਲ ਆ, ਮੌਕੇ ਤੇ ਹੀ ਹੁੰਦੀ ਆ।
ਕਿਉਂਕਿ ਅੱਜ ਕੱਲ੍ਹ ਸਮਾਂ ਇੰਨਾ ਏਦਾਂ ਦਾ ਵਾ ਵੀ ਪਹਿਲਾਂ ਹੀ ਆਪਾਂ ਹਨਾ ਤੇ ਜਿੱਦਾਂ ਮਤਲਬ ਉਹ ਹਨਾ, ਤੇ ਅੱਗੇ ਪਤਾ ਨਹੀਂ ਹੁੰਦਾ ਕਿਹੜੇ ਇਨਸਾਨ ਨੂੰ ਕਿਹਦੀ ਗੱਲ ਜਿਹੜੀ ਉਹ ਹਨਾ।
ਖੁੱਲ੍ਹ ਜਾਂਦੇ ਆ।
ਇੱਥੇ ਤੇ ਫਿਰ ਸਵੇਰ ਤੋਂ ਲੈ ਕੇ ਸ਼ਾਮਾਂ ਪੈਂਦੀਆਂ ਵਾ। ਤੇ
ਨਾਲੋਂ ਨਾਲ ਹੀ ਕੰਮ ਚੱਲਣਾ ਵਾ ਜਦੋਂ ਜਦੋਂ ਵਿਆਹ ਸ਼ੁਰੂ ਹੁੰਦੇ। ਹੁਣ ਵਿਆਹ ਵੀ ਮਨਪ੍ਰੀਤ ਹੋ ਹੀ ਜਾਂਦੇ ਆ।
ਆਹੋ, ਵਿਆਹ
ਸੀਜ਼ਨ ਵਿੱਚ ਚਲੋ ਜਿੱਦਾਂ ਜ਼ਿਆਦਾ ਹੁੰਦੇ ਨਾ, ਉੱਦਾਂ ਵੀ ਹੋ ਹੀ ਜਾਂਦੇ ਰਹਿੰਦੇ ਆ।
ਪੈਲਸ ਵੇਖੋ ਬੁੱਕ ਹੀ ਰਹਿੰਦੇ।
ਬੁੱਕ ਹੀ ਰਹਿੰਦੇ। ਹੁਣ ਕਿੰਨਾ ਕਿੰਨਾ ਚਿਰ ਲੋਕੀ ਪਹਿਲਾਂ ਪੈਲਸ ਬੁੱਕ ਕਰਾਉਂਦੇ ਆ।
ਆਵੇ ਟਾਈਮ ਨਾਲ ਨਹੀਂ ਨਾ ਟੁੱਟਿਆ ਤੇ ਇੰਨਾ ਵੱਡਾ ਹੋ ਗਿਆ। ਬੜਾ ਹੀ ਵਧੀਆ, ਬਹੁਤ ਰਸਾ ਨਿਕਲਦਾ ਵਿੱਚੋਂ।
ਚਾਰ ਪੰਜਾਂ ਦਾ ਹੀ, ਚਾਰ ਪੰਜ ਛੇ ਹੀ ਹੋਣਗੇ ਤੇ ਕਿੱਲੋ ਹੋ ਜਾਂਦਾ।
ਹਾਂ।
ਤੇ ਜਿਹੜਾ ਇੱਕ ਬੀ ਨਹੀਂ ਹੈਗੇ, ਸਭ ਤੋਂ ਜ਼ਿਆਦਾ ਵਧੀਆ ਇਹ ਗੱਲ ਵਾ।
ਹੋਰ।
ਨਹੀਂ ਤੇ ਕਈ ਨਿੰਬੂ
ਬਣਾਈ ਦੀ ਆ ਤੇ ਉਹ ਬੀ ਵਿੱਚ ਜਾਈ ਜਾਣਗੇ।
ਪੁਣੀ ਜਾਣੇ ਪੈਂਦੇ, ਹਾਂ।
ਤੇ ਜਿਹੜਾ ਇਹਦਾ ਹੁੰਦਾ ਵਾ ਗੁੱਦਾ ਜਿਹਾ, ਉਹ ਮੂੰਹ ਚ ਆਵੇ ਤੇ ਸਵਾਦ ਲੱਗਦਾ ਹੁੰਦਾ।
ਲੱਗਦਾ, ਉਹ ਪੋਣੀ ਤੇ ਰਹਿ ਜਾਂਦਾ ਬੀਆਂ ਦੇ ਨਾਲ ਹੀ।
ਪੁਣ ਲਈਦਾ ਵਾ ਤੇ ਉਹ ਐਵੇਂ ਫੁਕਲਾ ਜਿਹਾ ਹੀ ਜਦੋਂ ਆਪਾਂ ਨਿੱਕੇ ਹੁੰਦੇ ਸੀ, ਉਦੋਂ ਨਿੰਬੂ ਪਾਣੀ ਜ਼ਿਆਦਾ ਸਵਾਦ ਹੁੰਦਾ ਹੁੰਦਾ ਸੀ।
ਹੋ ਜਾਂਦਾ। ਹੁਣ ਸਾਰਾ ਕੁਛ
ਜਿਹੜਾ ਉਹ ਏਦਾਂ ਕੱਢਦੇ ਸੀਗੇ, ਹੁਣ ਸ਼ੌਕੀਨੀ ਜਿਹੀ ਹੋ ਗਈ ਆ। ਹੁਣ ਨਾਲ ਉਹ ਵੀ ਕੱਢ ਦਿੰਦੇ ਆ।
ਸਾਰਾ ਕੁਛ ਹੀ ਨਿਕਲ ਜਾਂਦਾ। ਉਦੋਂ ਯਾਰ ਬੁੜੀਆਂ ਹੱਥ ਹੁੱਥ ਧੋ ਕੇ ਤੇ ਹੱਥਾਂ ਨਾਲ ਹੀ ਕੱਢ ਕੁੱਢ ਦਿੰਦੀਆਂ ਹੁੰਦੀਆਂ ਸੀ।
ਹੁਣ ਤੇ ਜ਼ਿਆਦਾ ਹੀ।
ਹੁਣ ਤੇ ਕੋਈ ਏਦਾਂ ਹੱਥ 'ਚ ਗਲਾਸ ਵੀ ਏਦਾਂ ਫੜ ਲੈਂਦਾ ਮਾੜਾ ਜਿਹਾ ਤੇ ਤਾਂ ਵੀ ਲੋਕੀ ਸ਼ੋਅ ਕਰਨ ਡਹਿ ਪੈਂਦੇ ਵੀ ਹਾਏ ਹਾਏ ਉਂਗਲਾਂ ਵਿੱਚ। ਤੇ ਅੱਗੇ ਬੁੜੀਆਂ ਨੇ ਉਂਗਲਾਂ ਤਿੰਨ ਚਾਰ ਗਲਾਸ ਫੜੇ ਹੋਣੇ, ਏਦਾਂ ਕਰਕੇ ਵਿੱਚ।
ਹਾਈਜੀਨਿਕ ਨਹੀਂ ਆ, ਹਾਈਜੀਨਿਕ।
ਹੁਣ ਚਲੋ, ਉਦੋਂ ਦੁਨੀਆ ਸੌਖੀ ਸੀ, ਹੁਣ ਜਿੰਨਾ ਫੈਸ਼ਨ ਆ ਗਿਆ, ਓਨੇ ਜ਼ਿਆਦਾ ਪਰੇਸ਼ਾਨ ਹੋ ਗਏ ਲੋਕ। ਕਿੱਥੇ ਬੂਟੇ ਲਾਉਣ ਡਿਆ ਵਾ ਉਹ ਮੁੰਡਾ?
ਕੀ ਨਾਂ ਉਹਦਾ? ਅਮਨ?
ਅਮਨ ਮਾਲੀ। ਉਹਦਾ ਮੈਂ ਵਲੌਗ ਬਣਾਇਆ ਵਿਚਾਰੇ ਦਾ।
ਹਾਂ।
ਐਡਿਟ ਕਰਨ ਵਾਲਾ ਪਿਆ।
ਹੁਣ ਇਹਦੇ ਵਿੱਚ ਜਿਹੜੇ ਬੂਟੇ ਮਰ ਗਏ ਆ ਨਿੰਬੂਆਂ ਦੇ, ਉਹ ਵਿੱਚ ਲਾਉਣ ਡੇ ਫਰੂਟਾਂ ਵਾਲੇ?
ਹਾਂ, ਉਹ ਅਮਰੂਦ ਦਾ ਕਰਦੇ।
ਅਮਰੂਦ ਦੇ?
ਹਾਂ।
ਸੰਤਰਿਆਂ ਦੇ ਵਿੱਚ?
ਦੋ ਸੰਤਰੇ ਆ।
ਬਾਕੀ ਸਾਰੇ ਅਮਰੂਦ?
ਲਿਆਂਦੇ ਨੀ, ਮੈਂ ਉਹਨੂੰ ਕਿਹਾ ਸੀ, ਮੈਨੂੰ ਲੱਗਾ ਸੀ ਜਿੱਦਾਂ 10-12 ਹੀ ਮਰੇ ਹੁੰਦੇ ਆ।
ਤੇ ਕਿੰਨੇ ਆਂਹਦਾ ਵਾ?
ਉਹ ਕਹਿਣ ਡਿਆ ਵਾ ਵੀ 20-25 ਆ।
ਅੱਛਾ।
ਹਾਂ।
ਚੱਲ ਜਿੰਨੇ ਲਿਆਂਦੇ ਓਨੇ।
ਲਿਆਂਦੇ ਆ ਹਰੇ 17 ਬੂਟੇ।
17 ਕਹਿਣ ਡਿਆ। ਚੱਲ ਜਿੰਨੇ ਲਿਆਂਦੇ ਓਨੇ ਲਾ ਲਏ, ਬਾਕੀ ਫੇਰ।
ਆਹੋ, ਆਹ ਮੂੰਹ ਬਣਾ ਤਾ ਉਹਦਾ ਮੈਂ।
ਅੱਖਾਂ ਬਣ ਗਈਆਂ।
ਹਾਂ, ਹੱਸਣ ਡਿਆ।
ਕੀ ਬਣ ਗਿਆ? ਭਾਲੂ? ਭਾਲੂ।
Smiley face.
ਹੈਂ?
ਸਮਾਈਲੀ ਵਾਲਾ ਫੇਸ।
ਸਮਾਈਲੀ ਵਾਲਾ ਫੇਸ? ਨਹੁੰ ਖੁਬੋ ਕੇ।
ਆਈ ਹੁਣ ਪੂਰਾ ਬਣੇ।
ਕੱਟ ਕੇ ਤੇ ਪਾਓ ਅਚਾਰ। ਆਉਣ ਡੇ ਬਸ, ਕਹਿਣ ਡੇ ਤੁਹਾਡੇ ਮਗਰੇ ਆ ਗਏ, ਉਹ ਚਾਚੀ ਰਾਜ ਦਾ ਸੀਨ ਕਰਨਾ ਨਾ।
ਸੋਹਣਾ।
ਹੈਂ, ਕਿੱਥੇ ਆ?
ਜਦੋਂ ਤੁਸੀਂ ਪਹਿਲਾਂ ਫੋਨ ਕੀਤਾ ਸੀਗਾ, ਉਦੋਂ ਨਹੀਂ ਤੁਰਨ ਲੱਗੇ?
ਨਹੀਂ।
ਹਾਂ, ਤੇ ਮੈਂ ਉਦੋਂ ਰੋਟੀ ਖਾਣ ਲੱਗੀ ਤੇ ਮੈਂ ਐਡੇ ਐਡੇ ਵੱਡੇ ਬੁਰਕੇ ਪਾਏ।
ਕਿਤੇ ਆ ਲੈ ਫੜ, ਉਹਦਾ ਬਣਾ ਤੂੰ। ਪੈਲ ਪਾਉਣ ਲੱਗਾ ਕਿ ਉਦਾਂ ਹੀ?
ਨਾ, ਪੈਲ ਕਿੱਥੋਂ ਪਾਉਣੀ ਇਹਨਾਂ 'ਚ?
ਪੈਲ ਕਿਹੜੇ ਵੇਲੇ ਪਾਉਂਦੇ ਆ?
ਦੁਪਹਿਰੇ ਪਾਉਂਦੇ ਆ, ਜਦੋਂ ਗਰਮੀ ਲੱਗਦੀ ਉਦੋਂ ਖੰਭਾਂ ਦੇ ਨਾਲ ਹਵਾ ਲੈਂਦੇ। ਹੈਂ?
ਤੁਹਾਡੇ ਵਾਲਾ ਵਾ?
ਸਾਡੇ ਵਾਲਾ ਹੀ ਆ ਲੱਗਦਾ।
ਆਵਾਜ਼ ਮਾਰ, ਆਉਂਦਾ?
ਆਪਣੇ ਵਾਲਾ ਹੀ, ਐਡਾ ਵੀ ਨਹੀਂ ਆ ਆਗਿਆਕਾਰ।
ਆਵਾਜ਼ ਮਾਰਾਂ, ਨਹੀਂ ਆਉਂਦਾ?
ਨਾ। ਆ ਆ ਆ। ਉਹ ਹੁਣ ਉੱਥੇ ਖਾਣ ਡਿਆ, ਉਹਨੂੰ ਕੀ ਲੋੜ ਪਈ?
ਉਹਨੂੰ ਮਿਲਿਆ ਵਾ ਨਾ ਖਾਣ ਨੂੰ।
ਕੁਦਰਤੀ ਚੀਜ਼ਾਂ। ਉਦਾਂ ਵੇਖ ਲਓ ਕਿੰਨਾ ਸੋਹਣਾ ਵਾ ਨਾ ਇਹ।
ਹੋਰ।
ਮੈਨੂੰ ਸੱਚੀ ਕੁਦਰਤ ਨਾਲ ਬੜਾ ਪਿਆਰ ਵਾ ਤੇ ਕੁਦਰਤ ਦੀਆਂ ਚੀਜ਼ਾਂ ਵੇਖ ਵੇਖ ਕੇ ਨਾ ਮੈਂ ਬੜੀ ਏਦਾਂ ਖੁਸ਼ ਹੁੰਦੀ ਰਹਿੰਦੀ।
ਸਹੀ ਗੱਲ ਆ।
ਮਤਲਬ ਮਨ ਜਿਹੜਾ ਨਾ, ਜੇ ਮੈਂ ਇੱਧਰ ਉੱਧਰ ਘੁੰਮਣ ਆ ਜਾਂ, ਫਿਰ ਮੈਨੂੰ ਜੋ ਵੀ ਕੋਈ ਟੈਨਸ਼ਨ ਹੁੰਦੀ, ਮੇਰੀ ਠੀਕ ਹੋ ਜਾਂਦੀ ਆ।
ਟੈਨਸ਼ਨ ਫਰੀ ਹੋ ਜਾਂਦੀ।
ਹਾਂ, ਤੇ ਇੱਕ ਜਿਹੜੀ ਮੈਂ ਹੋਮਿਓਪੈਥੀ ਵਾਲੀ ਦਵਾਈ ਖਾਂਦੀ ਆ, ਹਨਾ, ਉਹਦਾ ਨਾਂ ਜੇਲੋਨ ਵਾ, ਉਹ ਟੈਨਸ਼ਨ ਫਰੀ ਕਰਨ ਲਈ ਹੁੰਦੀ ਆ। ਅੱਛਾ। ਤੇ ਜਦੋਂ ਮੈਨੂੰ ਕੋਈ ਜ਼ਿਆਦਾ ਟੈਨਸ਼ਨ ਹੋ ਜਾਣੀ ਆ, ਮਨਜੋਤ ਨੂੰ ਲੈ ਕੇ ਜਾਂ ਨਿਆਣਿਆਂ ਦੇ ਪੇਪਰਾਂ ਪੂਪਰਾਂ ਨੂੰ, ਉਦਾਂ ਤਾਂ ਮੈਂ ਟੈਨਸ਼ਨ ਕੋਈ ਐਡੀ ਨਹੀਂ ਕਰਦੀ ਹੁੰਦੀ, ਤੇ ਫਿਰ ਵੀ ਜਦੋਂ ਹੋ ਜਾਂਦੀ ਆ, ਹਨਾ, ਤੇ ਫਿਰ ਮੈਂ ਉਹਦੀਆਂ ਚਾਰ ਬੂੰਦਾਂ ਪੀਣੀਆਂ ਹੁੰਦੀਆਂ ਤੇ ਟੈਨਸ਼ਨ 10 ਮਿੰਟਾਂ 'ਚ ਸ਼ੂ ਮੰਤਰ।
ਜੋ ਮਰਜ਼ੀ ਹੁੰਦਾ ਰਵੇ, ਕੋਈ ਪਰਵਾਹ ਨਹੀਂ ਫਿਰ।
ਹਾਂ, ਫਿਰ ਮਤਲਬ ਦਿਮਾਗ ਤੇ ਤੇ ਦਿਲ ਤੇ ਨਹੀਂ ਲੱਗਦੀ ਫਿਰ ਗੱਲ।
ਹੁੰਦੀ ਤੇ ਹੈ, ਪਰ ਫਿਰ ਥੋੜਾ ਧਿਆਨ ਪਿੱਛੇ ਹੋ ਜਾਂਦਾ ਨਾ।
ਹਾਂ, ਉਦਾਂ ਨਹੀਂ ਤੇ ਦਿਲ ਜਿਹਾ ਹੀ ਕੰਬਣ ਲੱਗ ਜਾਂਦਾ।
ਹੁਣ ਅਮਰੂਦ ਲੱਗ ਗਏ, ਸੰਤਰੇ ਲੱਗਣੇ, ਨਿੰਬੂ ਲੱਗਣੇ, ਪੱਠੇ ਬੀਜੇ ਗਏ ਵਿੱਚ, ਡੰਗਰਾਂ ਵਾਸਤੇ ਬਰਸਨ ਹੋ ਗਿਆ। ਹੋਰ ਵੀ ਉਹਨਾਂ ਰੈਲਾਂ ਜਿਹੀਆਂ ਦੇ ਵਿੱਚ ਵਿੱਚ ਕੁਛ ਨਾ ਕੁਛ ਲਾ ਹੀ ਸਕਦੇ ਆ ਕਿ।
ਮੈਂ ਤੇ ਕਹਿਣ ਡਈ ਆ ਵੀ ਮੈਂ ਬੰਦਾ ਹੁੰਦੀ ਤੇ ਫਿਰ ਮੈਂ ਰਾਜਮਾਂਹ ਬੀਜ ਲੈਣੇ ਸੀਗੇ।
ਲੈ, ਬੰਦਾ ਹੁੰਦੀ ਤੇ ਕਹਿ ਕੇ ਕੰਮ ਕਰਾ ਲਾ।
ਕਹਿ ਕੇ ਅੱਜ ਕੱਲ੍ਹ ਕਰਦੇ ਨਹੀਂ ਨਾ।
ਚੱਲ ਅੱਛਾ।
ਬਾਬੇ ਦੀ ਆ ਮਿਹਰ ਤੇ ਗਾੜੀ ਕੀ ਜੱਟ Care.
ਜੱਟ don't care.
ਗੁਰਨਵਾਜ ਸਾਡਾ ਇਹੋ ਗੱਲ ਈ ਕਰਦਾ ਬਸ, ਜਦੋਂ ਕੋਈ ਗੱਲ ਕਰਦਾ।
ਤੇ ਗੁਰਵਰ ਸਾਡਾ ਕਰਦਾ ਰਹਿੰਦਾ, 5 ਵਜੇ ਦਿਲ ਟੁੱਟਿਆ।
5 ਵਜੇ?
ਆਹੋ, ਇੱਕ ਉਹ ਸਿਗਮਾ ਸਿਗਮਾ।
ਅੱਛਾ।
ਆਹੋ, ਪਹਿਲੇ ਦਿਨ ਬੜਾ ਖੁਸ਼ ਗਿਆ। ਤੇ ਆਉਂਦਿਆਂ ਕਹਿੰਦਾ ਵੀ ਮੈਂ ਨਹੀਂ ਜਾਣਾ ਕੱਲ੍ਹ ਨੂੰ। ਬਾਅਦ ਚ ਰਾਤ ਨੂੰ ਸੌਂਵੇ ਨਾ। ਹਾਂ। ਫੇਰ ਜੋ 10:30 ਵਜੇ ਮੈਂ ਕਿਹਾ ਵੀ ਗੁਰਵਰ ਸੌਂ ਜਾ, ਕਹਿੰਦਾ ਮੈਂ ਸਕੂਲੇ ਨਹੀਂ ਜਾਣਾ। ਅੱਛਾ। ਮੈਂ ਕਿਹਾ ਚੱਲ ਠੀਕ ਆ, ਨਾ ਜਾਵੀਂ, ਹਨਾ। ਤੇ ਫੇਰ ਸੌਂ ਗਿਆ 5 ਮਿੰਟਾਂ 'ਚ ਈ, ਨਹੀਂ ਤੇ ਸੌਂਵੇ ਨਾ। ਫੇਰ ਉਹ ਤੋਂ ਬਾਅਦ ਹਾਂ, ਵੀ ਮੈਂ ਨਹੀਂ ਜਾਣਾ।
ਉੱਥੇ ਨਾ ਮੈਂ ਪਹਿਲਾਂ ਮੈਂ ਗੱਲ ਕਰਨੀ ਆ ਤੇ ਫੇਰ ਸੌਣਾ ਵਾ।
ਹਾਂ।
ਫੇਰ ਗਿਆ?
ਫੇਰ ਸੌਂ ਗਿਆ। ਫੇਰ ਸਵੇਰੇ ਉੱਠ ਕੇ ਤੇ ਕਹਿੰਦਾ ਵੀ ਮੈਂ ਨਹੀਂ ਜਾਣਾ। ਤੇ ਮੈਂ ਕਿਹਾ ਪੁੱਤ ਜਾਣਾ ਵਾ, ਤੇ ਮੈਂ ਕਿਹਾ ਮੇਰਾ ਪੁੱਤ ਉੱਥੇ ਜਾ ਕੇ ਰੋਵੀਂ ਨਾ। ਕਹਿੰਦਾ ਮੈਂ ਰੋਣਾ ਈ ਉੱਥੇ ਜਾ ਕੇ।
ਜਿਹੜੀ ਗੱਲ ਕਰਨੀ ਉਹਦਾ ਸਗੋਂ ਜਵਾਬ ਪੁੱਠਾ ਈ।
ਆਹੋ, ਕਹਿੰਦਾ ਮੈਂ ਰੋਣਾ ਈ ਓ ਜਾ ਕੇ ਉੱਥੇ।
ਫੇਰ ਠੀਕ ਰਿਹਾ?
ਫੇਰ ਹਾਂ, ਘਰੋਂ ਤਿਆਰ ਹੋ ਗਿਆ, ਅੜਦਾ ਉੜਦਾ ਨਹੀਂ ਨਾ ਇੰਨਾ। ਤੇ ਜਿੱਦਾਂ ਕਹੋ ਮੰਨ ਜਾਂਦਾ ਵਾ। ਤੇ ਉਹ ਫੇਰ ਉੱਥੇ ਜਾ ਕੇ ਫੇਰ ਰੋਇਆ ਕਿ। ਅੱਛਾ। ਹਾਂ। ਆਪੇ ਦੱਸਣ ਡਿਆ, ਕਹਿੰਦਾ ਮੈਂ ਰੋਇਆ ਉੱਥੇ। ਮੈਂ ਕਿਹਾ ਨਹੀਂ ਮੇਰੇ ਰੋਇਆ ਪੁੱਤ। ਤੇ ਕਹਿੰਦਾ ਮੈਂ ਰੋਇਆ, ਦੀਦੀ ਉੱਤੇ ਚਲ ਗਈ ਸੀਗੀ ਆਪਣੀ ਕਲਾਸ 'ਚ ਨਾ।
ਉਹਨੂੰ ਦਿਖ ਪਿਆ ਨਾ ਵੀ ਹੁਣ ਮੇਰੇ ਲਾਗੇ ਹੈ ਨਹੀਂ, ਉਹ ਤੇ ਬਚਦਾ ਨਹੀਂ ਦੀਦੀ ਤੋਂ ਬਗੈਰ ਇੱਕ ਮਿੰਟ ਵੀ।
ਦੀਦੀ
ਅਮਨ ਲਾਗੇ ਆ? ਇੱਕ ਰਹਿ ਗਿਆ?
ਉਹ ਹੀ ਉੱਡ ਗਿਆ ਸੋਹਣਾ।
ਆਹੋ। ਕਿੱਧਰ ਜਾ ਕੇ ਉਹ ਉੱਧਰੋਂ ਗਿਆ ਈ ਉਹ।
ਇਹਨਾਂ ਦੇ ਖੰਭ ਨਹੀਂ ਨਾ ਇਹਨਾਂ ਨੂੰ।
ਖੰਭ ਕਿੱਥੇ ਚਲ ਗਏ ਹੁਣ ਇਹਨਾਂ ਦੇ?
ਹੈਂ?
ਹੁਣ ਲੱਥਣ ਡੈ
ਭਾਰੇ ਨਾ, ਹਜੇ ਨਹੀਂ। ਭਾਦੋਂ ਚ ਲੱਥਣੇ।
ਅੱਛਾ।
ਹੁਣ ਇਹਨੂੰ ਕੱਲ੍ਹ ਨੂੰ ਛੁੱਟੀ ਆ ਤੇ ਹੁਣ ਕਹਿਣ ਡਿਆ ਸੀਗਾ ਵੀ ਆਉਂਦੇ ਈ ਵੀ ਮੰਮਾ ਮੈਂ ਨਹੀਂ ਜਾਣਾ ਕੱਲ੍ਹ ਨੂੰ।
ਆਹੋ, ਤਾਂ ਆਖਣਾ ਕੋਈ ਨਹੀਂ, ਨਾ ਜਾਵੀਂ।
ਹਾਂ।
ਕਹਿ ਤੂੰ ਕੱਲ੍ਹ ਨੂੰ
ਕਹਿੰਦਾ ਕੁੜੀਆਂ ਪੜ੍ਹਦੀਆਂ ਵਾ ਉੱਥੇ।
ਹੈਂ?
ਕੁੜੀਆਂ ਪੜ੍ਹਦੀਆਂ ਵਾ।
ਹਾਂ।
ਤੇ ਮੈਂ ਕਿਹਾ ਵੀ ਕੁੜੀਆਂ ਨੇ ਵੀ ਪੜ੍ਹਨਾ ਈ ਆ।
ਆਹੋ। ਆਹੋ। ਕੁੜੀਆਂ ਲਾਗੇ ਨਹੀਂ ਪੜ੍ਹਨਾ?
ਅੱਜ ਕੱਲ੍ਹ ਦੇ ਨਿਆਣਿਆਂ ਨੂੰ ਇਹੀ ਹੁੰਦਾ ਵਾ, ਮੈਂ ਮੁੰਡਾ, ਮੈਂ ਮੁੰਡਾ ਵਾਂ, ਏਦਾਂ ਬੜਾ ਕਰਦੇ ਨਿਆਣੇ।
ਕਰਦੇ ਆ ਕੇ।
ਆਹੋ, ਕੁੜੀਆਂ ਮੁੰਡੇ ਏਦਾਂ।
ਆਹੋ, ਹੁਣ ਐਤਵਾਰ ਦੀ ਛੁੱਟੀ।
ਮੈਂ ਹੁਣ ਕਹਿਣ ਡਿਆ ਤੇ ਬਾਅਦ ਚ ਤੂੰ ਕਿਹਾ ਕਰਨਾ ਵਾ ਕਾਲਜ ਈ ਉਹ ਜਾਣਾ ਜਿੱਥੇ ਕੁੜੀਆਂ ਪੜ੍ਹਦੀਆਂ। ਆਹੋ, ਬਾਅਦ ਚ ਭਾਵੇਂ 4 ਵਜੇ ਉੱਥੇ ਬੈਠਾ ਹੋਇਆ ਕਰੇ।
ਸਮੇਂ ਦੇ ਹਿਸਾਬ ਨਾਲ।
ਗੇਟ ਅੱਗੇ।
ਆਹੋ।
ਟਾਈਮ ਚੁੱਕਣ ਲਈ।
ਹੁਣ?
ਹੈਂ? ਅਮਨ ਨੇ ਆ ਜਾਣਾ ਕਿ ਅਮਨ ਤੇ ਅੱਗੇ ਉੱਥੇ। ਆਹੋ।
ਅਮਨ ਖੁਸ਼ ਹੋ ਗਿਆ ਈ ਓ।
ਹੈਂ? ਆਹੋ, ਕਹਿੰਦਾ ਵਿੱਚ ਕਿਹੜਾ ਦਰਿਆ ਵਾ?
ਨਹੀਂ, ਦਰਿਆ ਨਹੀਂ, ਅਸੀਂ ਆਖਿਆ ਇੱਥੇ ਤੈਨੂੰ ਧਿਆਨ ਰੱਖੀਏ ਨਾ, ਗਵਾਚ ਨਾ ਜਾਈਂ ਕਿਤੇ। ਲਾ ਦੇ ਸਾਡੇ ਵੀ ਲਿਆਣ ਕੇ ਫੁੱਲ ਹੁਣ, ਗਮਲੇ ਗੁਮਲੇ ਲੈ ਆਵੀਂ ਜਾਂ ਲੈ ਆਵਾਂਗੇ ਆਪੇ ਈ।
ਚਲ ਆਓ ਮੇਰੀ ਪਾਰਕ ਵਿੱਚ ਵੇਖੋ ਉੱਥੇ।
ਚਲੋ।
ਮੈਂ ਬਹੁਤ ਸੋਹਣੇ ਬੂਟੇ ਲਵਾਏ ਕੱਲ੍ਹ।
ਅੱਜ ਲਵਾਏ ਆ?
ਕੱਲ੍ਹ ਲਵਾਏ ਸੀਗੇ, ਜਦੋਂ ਤੁਸੀਂ ਫੋਨ ਕਰਨ ਡਏ ਸੀ ਨਾ।
ਆਹੋ।
ਉਦੋਂ ਇਹ ਆਇਆ ਸੀਗਾ ਤੇ ਫੇਰ ਮੈਂ ਇਹਦੇ ਕਲਰ ਵੇਖ ਕੇ ਨਾ ਫੁੱਲਾਂ ਦੇ, ਫੇਰ ਮੈਂ ਬੇਈਮਾਨ ਹੋ ਗਈ।
ਫੇਰ ਲਵਾ ਲਏ।
ਅੱਗੇ ਵਨੀਤ ਦੀਦੀ ਦਾ ਫੋਨ ਆਉਣ ਡਿਆ ਸੀਗਾ, ਕਹਿੰਦੀ ਵੀਡੀਓ ਬਣਾਉਣ ਨਹੀਂ ਗਏ? ਮੈਂ ਕਿਹਾ ਜਾਣਾ ਤੇ ਹੈਗਾ ਸੀਗਾ ਤੇ ਮਾਲੀ ਆ ਗਿਆ।
ਹਾਂ,
ਤੇ ਮੈਂ ਕੈਂਸਲ ਕਰਤਾ ਸੀ ਸਾਰਾ ਕੁਝ।
ਬਲਜੀਤ ਆਖਣ ਡਈ ਸਾਨੂੰ ਵੀ ਆਇਆ ਸੀ ਵਨੀਤ ਦਾ ਫੋਨ।
ਆਹੋ, ਉਹ ਵੇਖਣ ਡਏ ਸੀ ਨਾ ਗੁਰਵਰ ਹੋਣਾਂ ਦੇ ਸਟੇਟਸ।
ਅੱਛਾ, ਅੱਛਾ।
ਤੇ ਇਹਨੂੰ ਕਹਿੰਦੇ ਹੁੰਦੇ ਘੜੀਆਂ।
ਹੈਂ?
ਜੌਂ ਆ ਨਾ ਇਹ। ਇਹਦਾ ਈ ਉਹ ਬਣਦਾ ਵਾ।
ਕਾਲੇ ਜੌਂ ਜਿਹੜੇ ਹੁੰਦੇ।
ਇਹਦਾ ਈ ਬਣਦਾ ਵਾ ਨਾ ਉਹ ਜਿਹੜਾ।
ਕੀ ਆ?
ਅੜੀਏ, ਕੀ ਹੁੰਦਾ ਵਾ?
ਕੀ ਪਤਾ। ਜੌਂਆਂ ਦਾ ਆਟਾ?
ਓਟਸ।
ਹੈਂ?
ਓਟਸ।
ਅੱਛਾ, ਇਹਨਾਂ ਦਾ ਹੁੰਦਾ ਵਾ। ਤੇ ਕਣਕ ਦੇ ਵਿੱਚ ਜਦੋਂ ਆ ਜਾਂਦੇ, ਉਦੋਂ ਅਸੀਂ ਕਹਿੰਦੇ, "ਹਾਏ, ਜੌਂ ਆ ਗਏ ਵਿੱਚ।"
ਆਹੋ।
ਜਦੋਂ ਕਣਕ ਕੁਤਰਦੇ ਆ, ਉਹਦੇ ਵਿੱਚ ਕਿੰਨੇ ਆ ਜਾਂਦੇ, ਕਈ ਵਾਰ ਬਹੁਤ ਕਾਲੇ ਜੌਂ ਹੁੰਦੇ ਆ।
ਹਾਂ।
ਇੱਕ ਜਵੀਂ ਹੁੰਦੀ, ਇੱਕ ਜੌਂ ਹੁੰਦੇ ਆ।
ਇਹਦੇ ਆ। ਜਿਹੜਾ ਮੈਂ ਹੁਣ ਲਿਆਂਦਾ ਨਾ ਡੱਬਾ, ਉਹਦੇ ਤੇ ਇਹਨਾਂ ਦੀ ਫੋਟੋ ਵਗੀ ਆ।
ਅੱਛਾ, ਅੱਛਾ। ਜੌਂ। ਆਹ ਤਾਂ ਵਧੀਆ ਚੀਜ਼ ਆ, ਅਸੀਂ ਇਹਨੂੰ ਪਸੰਦ ਨਹੀਂ ਕਰਦੇ ਫਿਰ।
ਅਸੀਂ ਤੇ ਫਿਰ ਹੈ ਈ ਹੈਂ?
ਦੇਸੀ ਆ। ਦੇਸੀ?
ਦੇਸੀ ਨਹੀਂ, ਉਹੋ ਈ ਵੀ ਦੋ ਚਾਰ ਈ ਗਿਣੀਆਂ ਮਿਣੀਆਂ ਚੀਜ਼ਾਂ ਰੱਖ ਲਈਆਂ ਵਾ। ਉਹੀ ਖਾਣੇ ਆ।
ਜਿੱਦਾਂ ਅਸੀਂ ਕਣਕ ਦੀ ਰੋਟੀ ਖਾਂਦੇ, ਜਵਾਰ ਦੀ।
ਹੁਣ ਜਿੰਨਾ ਈ ਮੈਂ ਉਹਨੂੰ ਲਿਵਰ ਤੇ ਦਵਾਈਆਂ ਦੱਸੀਆਂ ਵਾ ਨਾ, ਉਹ ਕਿਸੇ ਦਿਨ ਤੇ ਮੇਰਾ ਜੀ ਕਰਨ ਡਿਆ ਹੁੰਦਾ ਵੀ ਬਣਾ ਕੇ ਤੇ ਵਲੌਗ ਪਾਵਾਂ, ਪਰ ਕੋਈ ਇੰਨੀ ਮਿਹਨਤ ਨਹੀਂ ਕਰਦਾ। ਹੁਣ ਜਿੱਦਾਂ ਅਸੀਂ ਦੱਸੀ ਦਾ ਵਾ ਨਾ ਵੀ ਆਹ ਚੀਜ਼ ਖਾਓ ਪੀਓ, ਉਹ ਨਹੀਂ ਅੱਗੋਂ ਨਾ, ਮਤਲਬ ਜਿੱਦਾਂ ਵੀ ਮਿਹਨਤ ਨਹੀਂ ਕਰਦਾ ਕੋਈ ਏਦਾਂ।
ਤੇ ਬਣੀ ਬਣਾਤੀ ਮਿਲ ਜੇ ਤੇ ਭਾਵੇਂ ਸਵਾਦ ਵੇਖ ਲਈਏ ਵੀ ਕਿੱਦਾਂ ਦੀ ਆ।
ਪਹਿਲਾਂ ਉਹ ਭੂਮੀ ਆਂਵਲਾ ਜਿਹੜਾ ਸੀਗਾ, ਕੀ ਕਹਿੰਦੇ ਸੀ ਉਹਨੂੰ? ਇਹ 121 ਪੱਤੀ ਕਿ 100 ਪੱਤੀ ਜਿਹੜੇ ਸੀ, ਜਿਹੜੇ ਲੋਕੀ ਉਹਨੂੰ ਕਹਿੰਦੇ ਤੇ ਉਹਨੂੰ ਭੂਮੀ ਆਂਵਲਾ ਵੀ ਕਹਿੰਦੇ ਹਨਾ। ਉਹ ਅਸੀਂ ਕਿੱਥੋਂ ਕਿੱਥੋਂ ਲੱਭ ਕੇ ਲਿਆਉਂਦੇ ਰਹੇ ਪਹਿਲਾਂ। ਤੇ ਹੁਣ ਅਸੀਂ ਲਿਆਉਂਦੇ ਆਂ।
ਖਟਮਲ।
ਖਟਮਲ, ਹਾਂ।
ਖਟਮਲ।
ਉਹ ਕਿਤੇ ਅਮਰੂਦ ਨਹੀਂ ਖਾ ਚੱਲੀ?
ਕੌਣ?
ਬੱਕਰੀ।
ਕਿੱਥੇ?
ਉਹ ਵੇਖਾਂ ਛੱਡੀ ਇੱਧਰ। ਉਹਨੇ ਖਾ ਜਾਣੇ ਡੈਡੀ ਜੀ ਅਮਰੂਦ ਲੱਗਦਿਆਂ ਸਾਰ ਈ।
ਉੱਥੇ ਲਾਇਆ ਬੂਟਾ?
ਆਹੋ, ਉੱਥੇ ਵੀ ਲਾਇਆ।